ਸੋਡੀ ਸ੍ਰਿਸ਼ਟ ਸਗਲ ਤਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ ਬੋਲੋ ਸੋਡੀ ਸ੍ਰਿਸ਼ਟ ਸਗਲ ਤਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ ਬੜਾਈ ਸਿੰਘਾਸਨ ਤੇ ਗੁਰੂ ਰਾਮਦਾਸ ਜੀ ਬੈਠੇ ਨੇ ਪੜਦੇ ਹੋਣਾ ਪ੍ਰੇਮ ਚ ਧੰਨ ਧੰਨ ਰਾਮਦਾਸ ਗੁਰਦਨ ਸਿਰਿਆ ਤਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ ਸਿੱਖੀਅਤੇ ਸੰਗਤੀ ਪਾਰ ਧਮ ਕਰ ਨਮਸਕਾਰਿਆ ਅਟਲ ਅਤਹਾ ਅਤੋਲ ਤੂੰ ਤੇਰਾ ਅੰਤ ਨਾ ਪਾਰ ਵਾਰਿਆ ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਡੇ ਤਦ ਸਾ ਪਰ ਵਾਰਿਆ ਧਨ ਸੁ ਤੇਰਾ ਥਾਨ ਹੈ ਸੱਚ ਤੇਰਾ ਪੈਸ ਘਾਰਿਆ ਨਾਨਕ ਤੂੰ ਲੈਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ ਗੋ ਡਠਾ ਤਾਂ ਮਨ ਸਧਾਰਿਆ ਬੁੱਲੂ ਨਾਨਕ ਤੂੰ ਲੈਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ ਗੋ ਡਠਾ ਤਾਂ ਮਨ ਸਧਾਰਿਆ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਤੇ ਸਮੁੱਚਾ ਸੰਸਾਰ ਗੁਰੂ ਰਾਮਦਾਸ ਦੇ ਚਰਨਾ ਤੇ ਨਮਸਕਾਰ ਕਰਕੇ ਆਪਣੇ ਭਾਗ ਬਣਾ ਰਿਹਾ ਹੈ। ਆਹ। ਉਸ ਸਮਾਂ ਫਿਰ ਬਾਬਾ ਸੁੰਦਰ ਜੀ ਨੇ ਗੁਰਬਾਣੀ ਵਿੱਚ ਲਿਖਿਆ ਜੇ ਕੀ ਕਹਿੰਦੇ ਬਾਬਾ ਸੁੰਦਰ ਜੀ ਕਹਿੰਦੇ ਹਰ ਗੁਰ へ ਬਾਣਾ ਦੀ ਵਡਿਆਈ ਤੁਰ ਲਿਖਿਆ ਲੇਖ ਰਜਾਈ ਜੀਉ ਕਹਿੰਦੇ ਗੁਰੂ ਨੂੰ ਤੁਹਾਰੀ ਨੂੰ ਚੰਗਾ ਲੱਗਦਾ ਪਿਆ ਗੁਰੂ ਰਾਮਦਾਸ ਨੂੰ ਵਡਿਆਈ ਮਿਲੀ ਹੈ। ਗੁਰੂ ਰਾਮ ਦਾਸ ਜੀ ਸੰਗ੍ਹਾ ਸੰਤੇ ਬੈਠੇ ਨੇ ਪ੍ਰਮਾਤਮਾ ਨੂੰ ਤੇ ਗੁਰੂ ਨੂੰ ਚੰਗਾ ਪਿਆ ਲੱਗਦਾ ਹੈ ਹਰ ਗੁਰੇ ਬਾਣਾ ਦੀ ਵਡਿਆਈ ਤੁਰ ਲਿਖਿਆ ਲੇਖ ਰਜਾਈ ਜੀਓ ਕਹੇ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਈ ਜੀਉ ਬੋਲੋ ਕਹੇ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਾਈ ਜੀਉ ਆਖੋ ਧੰਨ ਗੁਰੂ ਰਾਮਦਾਸ ਜੀ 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 ਬਯੰਤ ਸੰਗਤਾਂ ਦੂਰੋ ਦੂਰ ਆਕੇ ਸਤਗੁਰ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ ਰੀਆਂ ਨੇ ਇਧਰੋਂ ਕਈ ਪੀਰ ਕਈ ਫਕੀਰ ਕਈ ਜੋਗੀ ਉਹ ਵੀ ਸਤਗੁਰ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾ ਰਹੇ ਨੇ ਦੇਸ਼ ਦੇ ਕੋਨੇ-ਕੋਨੇ ਵਿੱਚ ਸੰਗਤਾਂ ਆ ਰੀਆਂ ਨੇ ਤੇ ਇਹ ਸੰਗਤਾਂ ਦੇ ਵਿੱਚ ਚਾਰ ਸਿੱਖ ਵੀ ਗੁਰਮੁਖ ਵਾਏ ਉਚਾਰ ਸਿੱਖ ਭਾਈ ਮਾਈਆ ਜੀ ਭਾਈ ਜਾਪਾ ਜੀ ਭਾਈ ਨਈਆ ਜੀ ਤੇ ਭਾਈ ਤੁਲਸਾ ਜੀ ਇਹ ਨਾਮ ਯਾਦ ਰੱਖਿਓ ਇਹ ਵੀ ਸਤਗੁਰ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ ਜਦੋਂ ਸਤਗੁਰ ਦੇ ਦਰਸ਼ਨ ਕਰਦੇ ਨੇ ਅੰਦਰ ਠੰਡ ਪੈਂਦੀ ਹੈ ਇਹ ਦੂਕ ਦੇ ਨਾ ਸਤਗੁਰ ਦੀ ਸ਼ਰਨ ਵਿੱਚ ਨਾ ਸਤ ਸੰਗ ਕਰਦੇ ਨੇ ਦੀਵਾਨ ਦੇ ਵਿੱਚ ਹਾਜ਼ਰੀ ਭਰਦੇ ਨੇ ਤੇ ਅੱਖਾਂ ਦੇ ਨਾਲ ਸਤਿਗੁਰ ਦੇ ਦਰਸ਼ਨ ਕਰਦੇ ਨੇ ਤੇ ਕੰਨਾਂ ਦੇ ਨਾਲ ਨਾ ਕੀਰਤਨ ਸਰਵਣ ਕਰਦੇ ਨੇ ਗੁਰਮਤਿ ਵਿਚਾਰਾਂ ਸਰਵਣ ਕਰਦੇ ਨੇ ਤੇ ਸਤਿਗੁਰ ਦੇ ਗੁਰਸਿੱਖਾਂ ਦੇ ਦਰਸ਼ਨ ਕਰਦੇ ਨੇ ਜਿਉਂ-ਜਿਉ ਸਤਿਗੁਰ ਦੇ ਗੁਰਸਿੱਖਾਂ ਦੇ ਦਰਸ਼ਨ ਕਰਦੇ ਨੇ ਗੁਰਸਿੱਖਾਂ ਦਾ ਜੀਵਨ ਵੇਖਦੇ ਨੇ ਨਾ ਤੇ ਇਹਨਾਂ ਦੇ ਅੰਦਰ ਵੀ ਇੱਕ ਚਾਹ ਪੈਦਾ ਹੋ ਗਿਆ ਵੀ ਅਸੀਂ ਵੀ ਗੁਰੂ ਰਾਮਦਾਸ ਜੀ ਦੇ ਸਿੱਖ ਬਣ ਜਾਈਏ ਸਤਿਗੁਰ ਦੇ ਸਿੱਖਾਂ ਦੇ ਚਿਹਰਿਆਂ ਤੇ ਕਿੰਨਾ ਜਲਾਲ ਹੈ ਜਿਹੜੇ ਕਿਵੇਂ ਹੱਸੂ ਸੁਪਏ ਕਰਦੇ ਨੇ ਚਾਹੀਦਾ ਵੀ ਗੁਰਮੁਖ ਵੇਦਾ ਹੀ ਆ ਅਸੀਂ ਉਹਦਾ ਕਹਨੇ ਆ ਨਾ ਮੈਂ ਗੁਰੂ ਰਾਮਦਾਸ ਦੀ ਧੀ ਆ ਮੈਂ ਬਾਬਾ ਦੀਪ ਸਿੰਘ ਦੀ ਧੀ ਆ ਮੈਂ ਗੁਰੂ ਰਾਮਦਾਸ ਦਾ ਪੁੱਤਰ ਆਂ ਬਾਬਾ ਦੀਪ ਸਿੰਘ ਦਾ ਪੁੱਤਰ ਆਂ ਤੇ ਗੁਰਮੁਖੋ ਜੇ ਗੁਰੂ ਰਾਮਦਾਸ ਦੀ ਧੀ ਆ ਜੇ ਬਾਬਾ ਦੀ ਸਤਿਅਤ ਉਹ ਧੀ ਦੇ ਵਿੱਚੋਂ ਗੁਰਮੁਖੋ ਗੁਰਮਤਿ ਦੀ ਖੁਸ਼ਬੂ ਆਵੇ ਜੇ ਪੁੱਤਰਾਂ ਸਤਗੁਰਜੀ ਦੇ ਬਾਬਾ ਜੀ ਦੇ ਤੇ ਜੀਵਨ ਦੇ ਵਿੱਚੋਂ ਗੁਨਾ ਦੀ ਖੁਸ਼ਬੂ ਆਵੇ ਚਿਹਰੇ ਤੇ ਇੱਕ ਰੋਹਾਨੀਅਤ ਹੋਵੇ ਜਿਹੜਾ ਹੱਸੂ-ਸੂਪਿਆ ਕਰਦਾ ਹੋਵੇ ਇਹ ਨਾ ਹਰ ਵੇਲੇ ਮੱਥੇ ਤੇ ਤਰੇੜੀਆਂ ਪਈਆਂ ਹੋਣ ਉਦਾਂ ਅਸੀਂ ਕਹੀਏ ਮੈਂ ਤਾਂ ਗੁਰੂ ਰਾਮਦਾਸ ਦੀ ਬਾਬਾ ਦੀ ਸਤਿਅਤ ਧੀ ਆ ਜੀ ਮੈਂ ਤਾਂ ਗੁਰੂ ਰਾਮਦਾਸ ਦਾ ਪੁੱਤਰ ਆ ਜੀ ਤੇ ਮੱਥੇ ਤੇ ਵੱਟ ਪਏ ਹੋਣ ਦੂਜੇ ਨੂੰ ਵੇਖ ਕੇ ਸਿਖਾਉਂਦੇ ਨਾ ਹੋਈ ਏਸੀ ਗੁਰਮਖੋ ਈਲਖਾ ਅੰਦਰ ਘੁੱਟ-ਘੁੱਟ ਭਰੀ ਹੋਵੇ ਸਾਡੇ ਫਿਰ ਗੱਲ ਨਹੀਂ ਬਣੇਗੀ ਗੁਰਮਖੋ ਸਤਮੁੱਚ ਜੇ ਸਤਗੁਰ ਦੀਆਂ ਧੀਆਂ ਬੰਨਣਾ ਹੈ ਸਤਗੁਰ ਦੇ ਪੁੱਤਰ ਬੰਨਣਾ ਹੈ ਨਾ ਫਿਰ ਜੋ ਸਤਗੁਰ ਨੇ ਕਿਹਾ ਹੈ ਨਾ ਉਹਦੇ ਮੁਤਾਬਕ ਜੀਵਨ ਹੋਵੇ ਜੇ ਸਤਗੁਰ ਨੇ 10 ਪੈਸੇ ਆਖਿਆ ਨਾ ਦੋ ਪੈਸੇ ਚੱਲੀਏ ਇੱਕ ਪੈਸੇ ਚੱਲਣਾ ਜਤਨ ਦਾ ਕਰੀਏ ਆਪਾਂ ਗੁਰਮਤੇ ਰਸਤੇ ਤੁਰਨ ਦਾ ਜਤਨ ਕਰੀਏ ਕੋਸ਼ਿਸ਼ ਤਾਂ ਕਰੀਏ ਸਤ ਸੰਗਿਓ ਇਹ ਚਾਰੇ ਸਰੀਰ ਭਾਈ ਮਈਆ ਜੀ ਭਾਈ ਜੱਪਾ ਜੀ ਭਾਈ ਤੁਲਸਾ ਜੀ ਤੇ ਭਾਈ ਨਈਆ ਜੀ ਇਹ ਦੋ ਕਿ ਦਿਨ ਜਦੋਂ ਗੁਰਸਿੱਖਾਂ ਦੀ ਸੰਗਤ ਕਰਦੇ ਨੇ ਅੱਖਾਂ ਦੇ ਨਾਲ ਸਤਗੁਰੂ ਦਾ ਦਰਸਾਰੇ ਕਰਦੇ ਨੇ ਕੰਨਾ ਦੇ ਨਾਲ ਗੁਰਮਤਿ ਵਿਚਾਰਾ ਸਰਵਨ ਕਰਦੇ ਨੇ ਕੀਰਤਨ ਸਰਵਨ ਕਰਦੇ ਨੇ ਅੰਦਰ ਚਾਹ ਪੈਦਾ ਹੋ ਗਿਆ ਤੇ ਅਸੀਂ ਵੀ ਗੁਰੂ ਰਾਮ ਦਾ ਅਜਿਹੇ ਸਿੱਖ ਬਣ ਜਾਈਏ ਸਤ ਸੰਗਿਓ ਫਿਰ ਇੱਕ ਦਿਨ ਜਾ ਕੇ ਸਤ ਗੁਰ ਦੇ ਸਨਮੁਖ ਦੋਨੋਂ ਹੱਥ ਜੋੜ ਕੇ ਇਹ ਚਾਰੇ ਸਰੀਰ ਗਲੋਗੇ ਜੀ ਆਖ ਲਗੇ ਗੇ ਗੁਰੂ ਰਾਮ ਦਾ ਜੀ ਤੁਹਾਡੀ ਸ਼ਰਨ ਵਿੱਚ ਆ ਕੇ ਸਾਨੂੰ ਬੜਾ ਆਨੰਦ ਆਇਆ ਹੈ ਇਹ ਆਖਿਆ ਜੀ ਤੁਹਾਡੀ ਸ਼ਰਨ ਵਿੱਚ ਆ ਕੇ ਸਾਨੂੰ ਬੜਾ ਨੰਦ ਆਇਆ ਹੈ ਗੁਰੂ ਰਾਮਦਾਸ ਜੀ ਅਸੀਂ ਤੁਹਾਡੇ ਚਰਨਾਂ ਤੇ ਇੱਕ ਬੇਨਤੀ ਕਰਨ ਵਾਸਤੇ ਆਏ ਆਂ हे ਪਿਤਾ ਜੀ हे ਦੀਨ ਦੇ ਆਲੂ ਜੀ ਕਿਰਪਾਲੂ ਜੀ ਅਸੀਂ ਗ੍ਰਸਤੀ ਹਾਂ ਅਸੀਂ ਗ੍ਰਸਤੀ ਧੰਧਿਆਂ ਦੇ ਵਿੱਚ ਲਪੇਟੇ ਹੋਏ ਆਂ ਅਸੀਂ ਗ੍ਰਸਤੀ ਧੰਧਿਆਂ ਦੇ ਵਿੱਚ ਲਪੇਟੇ ਹੋਏ ਆਂ ਮਹਾਰਾਜ ਜੀ ਸਾਨੂੰ ਵੀ ਇੱਕ ਸੌਖਾ ਜਿਹਾ ਢੰਗ ਦੱਸ ਦਿਓ ਕਿ ਸਾਡਾ ਵੀ ਉਧਾਰ ਹੋ ਜਾਵੇ ਉਸ ਵੇਲੇ ਗੁਰੂ ਰਾਮਦਾਸ ਜੀ ਇਹਨਾਂ ਦੀ ਗੱਲ ਸੁਣ ਕੇ ਥੋੜਾ ਜਿਹਾ ਮਸਕਰਾ ਪਏ ਗੁਰੂ ਰਾਮਦਾਸ ਜੀ ਕਹਿੰਦੇ ਭਾਈ ਤੁਸੀਂ ਸੰਗਤ ਵਿੱਚ ਸੱਚ ਬੋਲਿਆ ਹੈ ਅਸੀਂ ਗ੍ਰਸਤੀ ਧੰਦਿਆਂ ਦੇ ਵਿੱਚ ਲਪੇਟੇ ਹੋਏ ਆਂ ਕਹਿੰਦੇ ਗ੍ਰਸਤੀ ਧਰਮ ਵੀ ਬੜਾ ਜ਼ਰੂਰੀ ਹੈ ਗੁਰੂ ਰਾਮਦਾਸ ਜੀ ਕਹਿੰਦੇ ਨਾਲ-ਨਾਲ ਪਰਮੇਸ਼ਰ ਨੇ ਜਿਸ ਮਨੋਰਥ ਵਾਸਤੇ ਇਹ ਮਨੁੱਖਾ ਦੇ ਹੀ ਸਾਨੂੰ ਬਖਸ਼ੀ ਹੈ ਨਾ ਆਪਣੇ ਉਹ ਮੂਲ ਨੂੰ ਪਹਿਚਾੰਦਣਾ ਹੈ ਜੋ ਗੁਰੂ ਅਮਰਦਾਸ ਜੀ ਆਪਣੀ ਗੁਰਬਾਣੀ ਚ ਕਹਿ ਗਏ ਨੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਸ਼ਾਨ ਆਪਣੇ ਮੂਲ ਦੀ ਪਹਿਚਾਣ ਵੀ ਕਰਨੀ ਹੈ ਨਾਲ ਨਾਲ ਕਿਹੜੀ ਪਹਿਚਾਣ ਕਰਨੀ ਬੱਲੋ ਭਗਵਾ ਵਾਲਿਓ ਆਪਣੇ ਮੂਲ ਦੀ ਪਹਿਚਾਣ ਵੀ ਕਰਨੀ ਹੈ ਸਤਗੁਰ ਦੀ ਅੱਖ ਲੱਗੇ ਭਾਈ ਸਿੱਖੋ ਜਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਹੋ ਨਾ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਇਸੇ ਤਰ੍ਹਾਂ ਤੁਸੀਂ ਸ਼ਬਦ ਨਾਲ ਪਿਆਰ ਵੀ ਕਰਨਾ ਹੈ ਗੁਰਬਾਣੀ ਨਾਲ ਪਿਆਰ ਵੀ ਕਰਨਾ ਹੈ ਵੇਖੋ ਗੁਰਮੁਖੋ ਗੁਰੂ ਰਾਮ ਦਾ ਜਿਹੜੇ ਇਹੜੇ ਆਖਿਆ ਆਪਣੇ ਪਰਿਵਾਰ ਨੂੰ ਪਿਆਰ ਨਹੀਂ ਕਰਨਾ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਨਾ ਗੁਰੂ ਰਾਮ ਦਾ ਜ ਨੇ ਕੀ ਆਖਿਆ ਕਹਿੰਦੇ ਭਾਈ ਸਿੱਖੋ ਜਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਪਿਆਰ ਕਰਦੇ ਹੋ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਇਸੇ ਤਰ੍ਹਾਂ ਸ਼ਬਦ ਨਾਲ ਗੁਰਬਾਣੀ ਨਾਲ ਤੁਸੀਂ ਪਿਆਰ ਕਰਨਾ ਹੈ ਸਤਗੁਰ ਦੀ ਅੱਖ ਲੱਗੇ ਭਲਿਓ ਅਮਰ ਦੇ ਵੇਲੇ ਜਾਗਣਾ ਹੈ ਗੁਰੂ ਨਾਨਕ ਜੀ ਆਪਣੀ ਗੁਰਬਾਣੀ ਦੇ ਵਿੱਚ ਡੰਕੇ ਦੀ ਚੋੜ ਦੇ ਇਹ ਗੱਲ ਕਹਿ ਗਏ ਨੇ ਅਮਰਤ ਵੇਲਾ ਸੱਚਾ ਨਾਮ ਵਡਿਆਈ ਵਿਚਾਰ ਸਤਿਗੁਰੂ ਜੀ ਡੰਕੇ ਦੀ ਚੋੜ ਦੇ ਇਹ ਗੱਲ ਕਹਿ ਕੇ ਗਏ ਨੇ ਅਮਰਤ ਵੇਲੇ ਉੱਠ ਕੇ ਉਸ ਪਰਮੇਸ਼ਰ ਅਕਾਲ ਪੁਰਖ ਜੀ ਦੀ ਵਡਿਆਈ ਕਰਨੀ ਹੈ ਉਹਦੀ ਸਿਫਤ ਕਰਨੀ ਹੈ ਸ਼ਬਦ ਦੀ ਕਮਾਈ ਕਰਨੀ ਹੈ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਹੈ ਪੜ੍ਹਦੇ ਨਾ ਵਾਹਿਗੁਰੂ ਗੁਰੂ ਮੰਤਰ ਹੈ ਜਪ ਹੋਮੇ ਕੋਈ ਆਹਾ ਆਓ ਗੁਰਮੁਖੋ ਦਾਸ ਦੀ ਭਾਵਨਾ ਹੈ 2 ਮਿੰਟ ਅਸੀਂ ਵੀ ਗੁਰਮੁਖੋ ਚੌਂਕੜੇ ਮਾਰ ਲਓ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਪਰਿਵਾਰ ਦੇ ਭਲੇ ਵਾਸਤੇ ਸਾਰੀ ਸੰਗਤ ਹੱਥ ਜੋੜ ਕੇ ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ 2 ਮਿੰਟ ਅਸੀਂ ਵੀ ਹਾਜ਼ਰੀ ਲਗਾਈਏ ਫਿਰ ਨਾਲ ਨਾਲ ਜਿਵੇਂ ਗੁਰੂ ਰਾਮਦਾਸ ਪਿਤਾ ਜੀ ਸਿਰ ਤੇ ਹੱਥ ਰੱਖ ਕੇ ਸੇਵਾ ਲੈਣਗੇ ਜੀ ਸਤ ਨਾਮ ਵਾਹੇ ਗੁਰੂ ਸਤ ਨਾਮ not ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਧੰਨ ਗੁਰੂ ਰਾਮਦਾਸ ਜੀ ਸਾਰੇ ਸੰਗਤ ਜੀ ਅੱਜ ਕਰੋ ਕਿਰਪਾ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਤਾਂ ਆਮ ਜਸਪੀਤਾ ਜੀ ਅੱਖ ਲੱਗੇ ਭਲਿਓ ਅੰਮ੍ਰਿਤ ਵੇਲੇ ਜਾਗਣਾ ਹੈ ਤੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ ਹੈ ਤੇ ਅਗਲੀ ਗੱਲ ਸਤਗੁਰੂ ਜੀ ਆਖ ਲੱਗੇ ਕਿੰਦੇ ਭਾਈ ਸਿੱਖੋ ਆਪਣੀ ਕਿਰਤ ਉਸੇ ਤਰ੍ਹਾਂ ਜਾਰੀ ਰੱਖਣੀ ਹੈ ਕਿਰਤ ਛੱਡਨੀ ਨਹੀਂ ਕਿੰਦੇ ਜਿਵੇਂ ਘੋੜਾ ਬਿਮਾਰ ਹੋ ਜਾਵੇ ਨਾ ਜੋ ਘੋੜੇ ਦਾ ਮਾਲਕ ਹੁੰਦਾ ਫਿਰ ਉਹਦੇ ਮੂੰਹ 'ਤੇ ਮਸਾਲਾ ਪਾਉਂਦਾ ਹੈ ਤੇ ਕੁਝ ਸਮੇਂ ਲਈ ਘੋੜੇ ਦਾ ਮੂੰਹ ਬੰਦ ਕਰ ਦਿੰਦਾ ਹੈ ਤੇ ਕੰਦੇ ਘੋੜਾ ਫਿਰ ਬਿਲਕੁਲ ਤੰਦਰੁਸਤ ਹੋ ਜਾਂਦਾ ਹੈ ਰਾਜੀ ਹੋ ਜਾਂਦਾ ਹੈ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਸ਼ਬਦ ਦੀ ਕਮਾਈ ਕਰਨੀ ਹੈ ਨਾਮ ਦਾ ਅਭਿਆਸ ਕਰਨਾ ਹੈ ਤੇ ਆਪਣੇ ਮਨ ਨੂੰ ਵਾਰ-ਵਾਰ ਗੁਰਬਾਣੀ ਦੇ ਵਿਚਾਰ ਵਿੱਚ ਲਿਆਉਣਾ ਹੈ ਕੀ ਆਖਿਆ ਆਪਣੇ ਮਨ ਨੂੰ ਵਾਰ-ਵਾਰ ਗੁਰਬਾਣੀ ਦੀ ਵਿਚਾਰ ਵਿੱਚ ਲਿਆਉਣਾ ਹੈ ਤੁਸੀਂ ਜਦੋਂ ਪਾਠ ਕਰਨਾ ਹੈ ਨਾ ਉਦੋਂ ਗੁਰਬਾਣੀ ਕਹਿ ਕੀ ਰਹੀ ਹੈ ਉਹਨੂੰ ਸਮਝਣ ਦਾ ਯਤਨ ਕਰਨਾ ਹੈ ਨਾਲ ਨਾਲ ਅੰਦਰ ਵਿਚਾਰ ਚੱਲੇ ਗੁਰਬਾਣੀ ਦੀ ਮੰਨ ਲਓ ਇਹ ਪੰਕਤੀ ਆ ਗਈ ਧੌਲ ਧਰਮ ਦਇਆ ਕਾ ਪੂਤ ਨਾਲ ਵਿਚਾਰ ਚੱਲੇ ਧੌਲ ਧਰਮ ਦਿਆ ਕਾ ਪੁੱਤ ਜੋ ਧਰਮ ਹੈ ਇਹ ਪੁੱਤਰ ਹੈ ਸਤ ਸੰਗਿਓ ਦਿਆ ਉਹ ਮਾਂ ਹੈ ਤਾ ਹਉਲ ਧਰਮ ਦਿਆ ਕਾ ਪੁੱਤ ਧਰਮ ਦਿਆ ਦਾ ਪੁੱਤਰ ਹੈ ਮਾਂ ਹੋਵੇਗੀ ਤਾਂ ਪੁੱਤਰ ਹੋਵੇਗਾ ਨਾ ਜੇ ਦਇਆ ਹੋਵੇਗੀ ਤਾਂ ਉਹ ਧਰਮੀ ਹੋ ਸਕਦਾ ਹੈ ਜਿਹਦੇ ਅੰਦਰ ਦਇਆ ਨਹੀਂ ਉਹ ਕਦੀ ਧਰਮੀ ਨਹੀਂ ਹੋ ਸਕਦਾ ਉਹ ਢੋਂਗੀ ਹੋ ਸਕਦਾ ਹੈ ਬਹਿ ਰੂਪੀਆ ਹੋ ਸਕਦਾ ਹੈ ਪਰ ਉਹ ਧਰਮੀ ਨਹੀਂ ਹੋ ਸਕਦਾ ਧਰਮੀ ਕੌਣ ਹੋਵੇਗਾ ਜਿਹਦੇ ਅੰਦਰ ਦਇਆ ਹੋਵੇਗੀ ਬੋਲੋ ਜਿਹਦੇ ਅੰਦਰ ਦਇਆ ਹੋਵੇ ਉਹ ਧਰਮੀ ਹੋ ਸਕਦਾ ਹੈ ਨਾਲ ਨਾਲ ਵਿਚਾਰ ਚੱਲੇ ਗੁਰਮੁਖੋ ਸਤਸੰਗਿਓ ਸਤਗੁਰੂ ਜੀ ਕਹਿੰਦੇ ਅੰਮ੍ਰਿਤ ਵੇਲੇ ਸ਼ਬਦ ਦਾ ਅਭਿਆਸ ਕਰਨਾ ਹੈ ਨਾਮ ਦਾ ਅਭਿਆਸ ਕਰਨਾ ਹੈ ਗੁਰਬਾਣੀ ਪੜ੍ਹਨੀ ਹੈ ਦਨੇ ਆਪਣੀ ਕਿਰਤਕਾਰ ਕਰਨੀ ਹੈ ਯਤਨ ਕਰਨਾ ਹੈ ਕਿ ਮਨ ਪਰਮੇਸ਼ਰ ਦੇ ਚਰਨਾਂ ਤੇ ਜੁੜਿਆ ਰਹੇ ਅੰਦਰ ਨਾਮ ਚੱਲਦਾ ਰਹੇ ਉਹ ਅਵਸਥਾ ਹੋਵੇ ਹਾਂਥ ਪਾਉਂ ਕੜ ਕਾਮ ਸਭ ਚੀਤ ਨਿਰੰਜਨ ਨਾਲ ਸਤਿਗੁਰੂ ਜੀ ਨੇ ਉੱਥੇ ਇੱਕ ਬੜੀ ਸੁੰਦਰ ਉਦਾਹਰਣ ਦਿੱਤੀ ਇਹਨਾਂ ਨੂੰ ਆਖਣ ਲਗੇ ਭਾਈ ਸਿੱਖੋ ਦਿਨੇ ਕਿਰਤ ਕਰਨ ਕਰਦੇ ਆ ਸ਼ਬਦ ਵੱਲ ਇਸ ਤਰ੍ਹਾਂ ਧਿਆਨ ਧਰਨਾ ਹੈ ਜਿਵੇਂ ਸੁਆਣੀਆਂ ਹੋਣ ਨਾ ਸੁਆਣੀਆਂ ਭਾਵ ਇਸਤਰੀਆਂ ਬੀਬੀਆਂ ਉਹ ਕਿਤੇ ਪਾਣੀ ਲੈਣ ਵਾਸਤੇ ਜਾਂਦੀਆਂ ਨੇ ਘੜੇ ਦੇ ਉੱਪਰ ਘੜਾ ਘੜੇ ਦੇ ਉੱਪਰ ਘੜਾ ਹੁੰਦਾ ਹੈ ਉਹ ਜਦੋਂ ਪਾਣੀ ਭੜ ਕੇ ਘਰੇ ਵਾਪਸ ਆਉਂਦੀਆਂ ਨੇ ਘੜੇ ਪਾਣੀ ਦੇ ਭਰੇ ਹੁੰਦੇ ਨੇ ਸਿਰ ਤੇ ਪਏ ਹੁੰਦੇ ਨੇ ਉਹ ਗੱਲਾਂ ਬਾਤਾਂ ਵੀ ਕਰਦੀਆਂ ਨੇ ਪਰ ਉਹਨਾਂ ਦਾ ਧਿਆਨ ਨਾ ਉਹ ਪਾਣੀ ਵੱਲ ਘੜੇ ਵੱਲ ਹੁੰਦਾ ਹੈ ਇਸੇ ਤਰ੍ਹਾਂ ਦਿਨੇ ਕਿਰਤਕਾਰ ਵੀ ਕਰਨੀ ਹੈ ਕਿ ਧਿਆਨ ਪਰਮੇਸ਼ਰ ਵਾਹਿਗੁਰੂ ਵੱਲ ਰੱਖਣਾ ਹੈ ਆਹ ਕਿੱਡਾ ਸੋਖਾ ਢੰਗ ਦੱਸਿਆ ਗੁਰੂ ਆਮ ਦਾ ਜੀ ਨੇ ਜਿਵੇਂ ਸੁਆਣੀਆਂ ਆਪਸ ਵਿੱਚ ਗੱਲਾਂ ਵੀ ਕਰਦੀਆਂ ਨੇ ਧਿਆਨ ਉਹਨਾਂ ਦਾ ਪਾਣੀ ਦੇ ਘੜਿਆਂ ਵੱਲ ਹੁੰਦਾ ਹੈ ਇਸੇ ਤਰ੍ਹਾਂ ਸੰਸਾਰ 'ਚ ਵਿਚਰਨਾ ਹੈ ਵਿਚਰਦਿਆਂ ਵਿਚਰਦਿਆਂ ਧਿਆਨ ਪਰਮੇਸ਼ਰ ਵਾਹਿਗੁਰੂ ਵੱਲ ਰੱਖਣਾ ਹੈ ਤੇ ਗੁਰੂ ਰਾਮਦਾਸ ਜੀ ਕਹਿੰਦੇ ਭਲਿਓ ਜਿਹੜੀ ਕਲਿਆਣ ਹੈ ਨਾ ਜੋ ਤੁਸੀਂ ਆਖਿਆ ਉਹ ਧਾੜ ਕਿਵੇਂ ਹੋਵੇਗਾ ਕਲਿਆਣ ਨਾਮ ਨੇ ਹੀ ਕਰਨੀ ਹੈ ਕਲਿਆਣ ਸ਼ਬਦ ਨੇ ਹੀ ਕਰਨੀ ਹੈ ਸਤ ਸੰਗਿਓ ਇਹ ਸਤਗੁਰੂ ਕੋਲੋਂ ਫਿਰ ਆਗਿਆ ਲੈ ਕੇ ਸਤਗੁਰ ਦਾ ਹੁਕਮ ਪੱਲੇ ਨਾਲ ਬੰਨ ਕੇ ਨਾ ਆਪੋ ਆਪਣੇ ਘਰਾਂ 'ਚ ਜਾਂਦੇ ਨੇ ਹੁਣ ਅੰਮ੍ਰਿਤ ਵੇਲੇ ਜਾਗਦੇ ਨੇ ਨਾਲ ਨਾਲ ਫਿਰ ਬੇਨਤੀਆਂ ਕਰਦੇ ਨੇ ਕੀ ਬੇਨਤੀਆਂ ਕਰਦੇ ਨੇ ਗੁਰਮਖੋ ਉਹ ਪਿਆਰ ਦੇ ਨਾਲ ਅਸੀਂ ਵੀ ਕਰੋ ਰਾਮ ਦਾ ਜ ਚਰਨਾਂ 'ਚ ਬੇਨਤੀ ਕਰੀਏ ਦਇਆ ਕਰੋ ਮੇਰੇ ਸਾਈ ਤੁਮ ਦਇਆ ਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਤੁਮ ਦਇਆ ਕਰੋ ਮੇਰੇ ਸਾਈ ਦਇਆ ਉਮਦਿਆ ਕਰੋ ਮੇਰੇ ਸਾਈ ਤੁਮ ਦਇਆ ਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਐਸੀ ਮਤ ਦੀਜੇ ਮੇਰੇ ਠਾਕੁਰ ਤਦ ਦੀਜੈ ਮੇਰੇ ਠਾਕੁਰ ਐਸੀ ਮਤ ਦੀਜੈ ਮੇਰੇ ਠਾਕੁਰ ਐਸੀ ਮਤ ਦੀਜੈ ਮੇਰੇ ਠਾਕੁਰ ਸ਼ੇ ਮਤ ਦੀ ਜੈ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਤੁਮ ਦਇਆ ਕਰੋ ਮੇਰੇ ਸਾਈ ਦਇਆ ਕਰੋ ਮੇਰੇ ਸਾਈ ਤੁਮ ਦਇਆ ਕਰੋ तुम दया करो मेर साईं दया करो मेर साईं तुम दया... ਕਰੋ ਮੇਰਿ ਸਹਾਈ ਤੁਮ ਦਇਆ ਕਰੋ ਮੇਰਿ ਸਹਾਈ ਅੰਮ੍ਰਿਤ ਵੇਲੇ ਗੁਰੂ ਰਾਮਦਾਸ ਪਿਤਾ ਦੇ ਚਰਨਾਂ 'ਇਤਰ ਲੇਪ ਹੁੰਦੇ ਨੇ ਗੁਰਮਖੂ ਜਿਉਂ-ਜਿਉਂ ਨਾਮ ਜਪਦੇ ਨੇ ਅੱਜ ਹੂੜ ਕੱਲ ਹੂੜ ਮਨ ਨੂੰ ਮੋੜ ਕੇ ਫਿਰਨਾ ਗੁਰਬਾਣੀ 'ਚ ਲਿਆਉਂਦੇ ਨੇ ਮਨ ਬਥੇੜਾ ਉਡਾਰੀਆਂ ਮਾਰਦਾ ਹੈ ਕਦੀ ਸੱਜੀ ਕਦੀ ਖੰਬੇ ਭਜਦਾ ਹੈ ਹੁਣ ਤੁਸੀਂ ਵੀ ਗੁਰਮੁਖੋ ਪਾਠ ਕਰਦੇ ਹੋ ਘਰ ਦੇ ਵਿੱਚ ਗੁਰਬਾਣੀ ਪੜ੍ਹਦੇ ਆਂ ਪੜ੍ਹਦੇ ਮਨ ਕਿੱਥੇ ਪਹੁੰਚ ਜਾਂਦਾ ਹੈ ਕਈ ਵਾਰ ਹੁਣ ਕਈ ਵਾਰ ਸੰਗਤ ਅਸੀਂ ਬੈਠੇ ਹੁੰਨੇ ਆਂ ਮਨ ਕਿਤੇ ਘਰ ਪਹੁੰਚੇ ਜਾਂਦਾ ਘਰ ਦੇ ਕੰਮਾਂ 'ਚ ਪਹੁੰਚੇ ਜਾਂਦਾ ਹੁਣ ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਵਚਨ ਕੀਤਾ ਸੀ ਜਦੋਂ ਮਨ ਉੱਡਣ ਲੱਗੇ ਨਾ ਉਹਨੂੰ ਮੋੜ ਕੇ ਫਿਰ ਗੁਰਬਾਣੀ ਦੀ ਵਿਚਾਰ ਤੇ ਲਿਆਉਣਾ ਹੈ ਸਤਸੰਗਿਓ ਕਰਦੇ ਆਂ ਕਰਦੇ ਆਂ ਅੱਜ ਜਿਹੜੀ ਜ਼ਾਤ ਮੰਗਦੇ ਸੀ ਨਾ ਗੁਰਮੁਖੋ ਉਹ ਬਖਸ਼ਿਸ਼ ਇਹਨਾਂ ਤੇ ਹੋ ਗਈ ਰੰਗ ਲਾਗਤ ਲਗਤ ਲਗਤ ਹੈ ਪੱਗਾਂ ਵਾਲਿਓ ਕਿਰਤ ਵੀ ਕਰਦੇ ਨੇ ਸੱਚੀ ਸੁੱਚੀ ਜੀਵਨ ਉੱਚਾ ਸੁੱਚਾ ਬਣ ਗਿਆ ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਪਹੁੰਚਦੇ ਨੇ ਸਤਿਗੁਰ ਦੇ ਦਰਸ਼ਨ ਕਰਦੇ ਨੇ ਸਤਿਗੁਰ ਦੇ ਚਰਨਾਂ ਤੇ ਨਮਸ਼ਕਾਰ ਕਰਦੇ ਨੇ ਹੇ ਗੁਰੂ ਰਾਮਦਾਸ ਜੀ ਤੁਸੀਂ ਬੜੀ ਕਿਰਪਾ ਕੀਤੀ ਬੜਾ ਤਰਸ ਕੀਤਾ ਜੋ ਜ਼ਿੰਦਗੀ ਦੇ ਸਹੀ ਮਨੋਰਥ ਤੋਂ ਸਾਨੂੰ ਜਾਣੂ ਕਰਾਤਾ ਤੁਸੀਂ ਮਹਾਰਾਜ ਜੀ ਗੁਰੂ ਰਾਮਦਾਸ ਜੀ ਆਖਣ ਲੱਗੇ ਭਾਈ ਜੋ ਤੁਸੀਂ ਗੁਰਨਾਨਕ ਜੀ ਦੇ ਘਰ ਦੇ ਬਚਨ ਨੂੰ ਕਮਾਇਆ ਹੈ ਨਾ ਉਹ ਬਚਨ ਦੇ ਸਦਕੇ ਤੁਹਾਡੇ ਤੇ ਇਹ ਕਿਰਪਾ ਹੋਈ ਹੈ ਜਾਓ ਹੁਣ ਹੋਰ ਟੁੱਟਿਆਂ ਨੂੰ ਗੁਰਨਾਨਕ ਜੀ ਦੇ ਘਰ ਨਾਲ ਜੁੜੋ ਤੁਹਾਡੀ ਵੀ ਕਲਿਆਣ ਨਾਮ ਨੇ ਹੀ ਕਰਨੀ ਹੈ ਕੋਨ ਹੋਰ ਨਾਲ ਨਾਮ ਦੇ ਨਾਲ ਜੋੜੋ ਜਿਸ ਦੇਸ ਨੂੰ ਨਾਮ ਦੇ ਨਾਲ ਜੋੜੋਗੇ ਨਾ ਨਾਮ ਉਸ ਉਸ ਦੀ ਹੀ ਕਲਿਆਣ ਕਰ ਦੇਗਾ ਸਤ ਸੰਗਿਓ ਬੜਾ ਪਿਆਰਾ ਇਹਨਾਂ ਦਾ ਜੀਵਨ ਬਣ ਗਿਆ ਅਭਿਆਸੀ ਸਿੱਖ ਬਣ ਗਏ ਪਿਆਰੇ ਸਿੱਖ ਬਣ ਗਏ ਆਚਾਰੀ ਸਿੱਖ ਬਣ ਗਏ ਜਿੱਥੇ ਆਪ ਜਪਦੇ ਨੇ ਉੱਥੇ ਦੂਜਿਆਂ ਨੂੰ ਵੀ ਸੱਚ ਨਾਲ ਜੋੜਦੇ ਨੇ ਨਾਮ ਨਾਲ ਜੋੜਦੇ ਨੇ ਦੇ ਅਵਸਥਾ ਦੇ ਧਰਨੀ ਬਣ ਕੇ ਆਪ ਜੱਪੂ ਅਵਰਹਿ ਨਾਮ ਜਪਾਵੋ ਸਤ ਸੰਗਿਓ ਐਡਾ ਪਿਆਰਾ ਜੀਵਨ ਬਣ ਗਿਆ ਫਿਰ ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਨੇ ਆਪਣੀਆਂ ਬਾਹਾਂ ਦੇ ਵਿੱਚ ਇਹ ਸਿੱਖਾਂ ਦਾ ਗੁਰਮੁਖ ਜ਼ਿਕਰ ਕੀਤਾ ਹੈ ਭਾਈ ਗੁਰਦਾਸ ਜੀ ਕੀ ਕਹਿੰਦੇ ਕਹਿੰਦੇ ਮਾਇਆ ਜਪ ਜਾਨੀਆਂ ਨਾ ਨਈਆ ਖੁੱਲੜ ਗੁਰੂ ਪਿਆਰਾ ਗੁਰੂ ਦੇ ਪਿਆਰੇ ਬਣ ਗਏ ਮਈਆ ਜਪ ਜਾਨੀਏ ਨਈਆ ਖੁੱਲੜ ਗੁਰੂ ਪਿਆਰਾ ਤੁਲਸਾ ਬਹੁੜਾ ਜਾਨੀਏ ਗੁਰ ਉਪਦੇਸ਼ ਸੱਚ ਅਚਾਰਾ ਸਤ ਗੁਰ ਸੱਚ ਸਵਾਰਨਹਾਰਾ ਬੋਲੋ ਸਤਗੁਰ ਸੱਚ ਸਵਾਰਨਹਾਰਾ ਬੋਲੋ ਸਤਗੁਰ ਸੱਚ ਸਵਾਰਨਹਾਰਾ ਵੇਖੋ ਗੁਰਮਖੋ ਸਤਗੁਰ ਜੀ ਨੇ ਇਦਾਂ ਦਾ ਪਿਆਰਾ ਜੀਵਨ ਵੇਖ ਕੇ ਇਹਨਾਂ ਨੂੰ ਪਿਆਰੇ ਸਿੱਖਾਂ ਦਾ ਖਿਤਾਬ ਦਿੱਤਾ ਅਚਾਰੀ ਸਿੱਖਾਂ ਦਾ ਖਿਤਾਬ ਦਿੱਤਾ ਫਿਰ ਉਹ ਸਮਾਂ ਭਾਈ ਗੁਰਦਾਸ ਜੀ ਨੇ ਆਪਣੀਆਂ ਬਾਣਾਂ 'ਚ ਜ਼ਿਕਰ ਕੀਤਾ ਫਿਰ ਇਹਨਾਂ ਦਾ ਨਾਮ ਉਹ ਲੈ ਕੇ ਆਖਿਆ ਇਹ ਪਿਆਰੇ ਸਿੱਖ ਬਣ ਗਏ ਇਹ ਅਚਾਰੀ ਸਿੱਖ ਬਣ ਗਏ ਕਿਦੇ ਸਦਕੇ ਗੁਰੂ ਰਾਮਦਾਸ ਪਿਤਾ ਜੀ ਦਾ ਬਚਨ ਕਮਾਇਆ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਗੁਰੂ ਰਾਮਦਾਸ ਪਿਤਾ ਜੀ ਆਖ ਲਗੇ ਇਹਨਾਂ ਨੂੰ ਉਹ ਭਾਈ ਸਿੱਖੋ ਇੱਕ ਮਰਨ ਤੋਂ ਬਾਅਦ ਉਧਾਰ ਹੁੰਦਾ ਹੈ ਮਰਨ ਤੋਂ ਬਾਅਦ ਆ ਕਲਿਆਣ ਹੁੰਦੀ ਹੈ ਉਹ ਭਾਈ ਸਿੱਖੋ ਗੁਰਨਾਣਕ ਜੀ ਦੇ ਘਰ ਦੇ ਨਾਲ ਜੋ ਤੁਸੀਂ ਪਿਆਰ ਕੀਤਾ ਹੈ ਜੋ ਗੁਰਮਤਿ ਜੀਵਨ ਚ ਧਾਰਨ ਕੀਤੀ ਹੈ ਉਹ ਗੁਰਮਤ ਧਾਰਨ ਦੇ ਸਦਕੇ ਗੁਰੂ ਨਾਨਕ ਜੀ ਨੇ ਤੁਹਾਡੀ ਜਿੰਦਿਆਂ ਜੀ ਹੀ ਕਲਿਆਣ ਕਰ ਦਿੱਤੀ ਹੈ ਓਈ ਸੋ ਨਿਹਾਲ ਸਤਿ ਸ਼੍ਰੀ ਅਕਾਲ